ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਆਪਾਂ ਬਈ ਹੁਣ ਵਲੌਗ ਪਾਇਆ ਕਰਾਂਗੇ ਕਬੂਤਰਾਂ ਦੇ, ਤੇ ਵੱਧ ਤੋਂ ਵੱਧ ਭਰਾ ਸਪੋਰਟ ਕਰੋ ਜੀ ਆਪਾਂ ਨੂੰ, ਲਾਈਕ, ਕਮੈਂਟ, ਸ਼ੇਅਰ ਕਰੋ ਜੀ, ਸਬਸਕ੍ਰਾਈਬ ਕਰੋ ਜੀ ਆਪਣਾ ਚੈਨਲ, ਤੇ ਆਪਾਂ ਵੀਡੀਓ ਪਾਇਆ ਕਰਾਂਗੇ। ਤੇ ਅੱਜ ਆਪਾਂ ਪਾਉਂਦੇ ਆ ਵਲੌਗ ਬਈ ਬਣਾ ਕੇ। ਦਾਣੇ ਪਾਉਂਦੇ ਆ ਬਈ, ਸ਼ਾਮ ਦਾ ਟਾਈਮ ਹੋ ਗਿਆ ਗਾ, ਤੇ ਬੱਚਿਆਂ ਵਾਲੇ ਕਬੂਤਰਾਂ ਨੂੰ ਦਾਣੇ ਪਾਉਂਦੇ ਆ ਬਈ, ਨਾਲੇ ਸ਼ੌਂਕ ਕਰਾਉਂਦੇ ਤੁਹਾਨੂੰ ਕਬੂਤਰਾਂ ਦਾ। ਹਾਂਜੀ ਬਾਈ, ਕੀ ਹਾਲ ਚਾਲ ਆ ਸਾਰਿਆਂ ਦਾ? ਹੁਣ ਬਈ ਆਪਾਂ ਦਾਣੇ ਪਾਉਣ ਲੱਗੇ ਆ ਕਬੂਤਰਾਂ ਨੂੰ, ਤੇ ਪਾਉਂਦੇ ਆ ਦਾਣੇ ਦੂਣੇ, ਦਿਖਾਉਂਦੇ ਆ ਤੁਹਾਨੂੰ ਜਾਨਵਰ, ਕਰਾਉਂਦੇ ਆ ਸ਼ੌਂਕ। ਦਾਣੇ ਪਾਉਣ ਲੱਗੇ ਆ, ਵਿੱਚ ਚੂਹੀਆਂ ਬੜੀਆਂ ਫਿਰਦੀਆਂ ਬਈ ਗੱਟੇ ਦੇ। ਨਾ ਇਹ ਮਾਰਨਾ ਬਾਹਰ, ਆਪੇ ਨਿਕਲ ਜੂਗੀ। ਆਹ ਦੇਖੋ ਬਈ, ਮੁੰਡੇ ਆਏ ਆ ਆਪਣੇ ਘਰੇ ਕਬੂਤਰ ਵੇਖਣ। ਹੁਣ ਆਪਾਂ ਦਾਣੇ ਪਾਉਣ ਲੱਗੇ ਆ ਕਬੂਤਰਾਂ ਨੂੰ, ਦਾਣੇ ਪਾਉਂਦੇ ਆ। ਆਹ ਚੂਹੀਆਂ ਵੇਖੋ ਵਿੱਚ ਆਵੇ ਥੱਲੇ। ਹੁਣ ਬਈ ਆਵੇ ਟਰੇਆਂ 'ਚ ਦਾਣੇ ਪਾਈ ਜਾਂਦੇ ਆ, ਥੋੜ੍ਹੇ ਥੋੜ੍ਹੇ ਹੋਰ ਪਾ ਦੇ। ਬਸ, ਉਹ ਖੁੱਡਾ ਖੋਲ੍ਹ ਚੱਲ ਕੇ।
ਖੁੱਡਾ ਖੋਲ੍ਹ। ਸ਼ੌਂਕ ਕਰਾਉਣ ਲੱਗਿਆ ਬਈ ਤੁਹਾਨੂੰ।
ਕਰੋ ਚੈੱਕ ਬਈ ਜਾਨਵਰ। ਦੂਜੀ ਰੱਖ ਟਰੇ ਯਾਰ। ਓਏ, ਆਪ ਰੱਖ ਦੇ। ਆਹ ਫੜ ਤੂੰ, ਮੈਂ ਰੱਖਾਂ।
ਇੱਧਰ ਨੂੰ।
ਗਾਂਹ ਨੂੰ ਕਰ ਦੇ ਟਰੇ। ਕੱਢ ਦੇ।
ਬਣਾ ਦੇਣ।
ਆ ਬਈ, ਦਾਣੇ ਪਾ ਤੇ ਆਪਾਂ ਹੁਣ ਇਹਨਾਂ ਨੂੰ। ਖਾਈ ਜਾਂਦੇ ਆ ਜਾਨਵਰ ਦਾਣੇ ਬਈ।
ਵੇਖੋ ਬਈ, ਆ ਬਈ ਬੱਚੇ
ਥੱਲੜਿਆਂ ਨੂੰ ਵੀ ਰੱਖਣ ਲੱਗੇ ਆ ਬਈ ਦਾਣੇ। ਆਹ ਕਬੂਤਰ ਬੱਚੇ ਕੱਢੀ ਬੈਠੇ ਬਈ ਥੱਲੇ, ਇਹਨਾਂ ਨੂੰ ਵੀ ਰੱਖ ਤੇ ਬਈ ਦਾਣੇ ਆਪਾਂ। ਇੱਕ ਬੱਚਾ ਆ ਬੈਠਾ ਬਈ, ਇੱਕ ਆ ਬੈਠਾ, ਦੋ ਡੱਬੇ 'ਚ ਬੈਠੇ ਆ ਬਈ। ਪਾਣੀ ਇਹਨਾਂ ਨੂੰ ਬਈ ਆਪਾਂ ਸੁਬਹ ਹੀ ਭਰਤਾ ਸੀਗਾ, ਪਾਣੀ ਸਾਫ਼ ਪਿਆ ਜਮਾਂ।
ਆ ਬੈਠੇ ਬਈ ਤਾਂ ਵਾਲੇ ਕਬੂਤਰ।
ਚਲੋ ਦਾਣੇ ਦੂਣੇ ਖਾਂਦੇ ਆ ਬਈ ਇਹ, ਆਪਾਂ ਤੇ ਬਾਅਦ ਚ ਤੁਹਾਡੇ ਨਾਲ ਕਰਦੇ ਆ ਸਾਂਝੀ ਗੱਲਬਾਤ। ਹੁਣ ਬਈ ਆਪਾਂ ਬਾਹਰਲੇ ਕਬੂਤਰਾਂ ਨੂੰ ਵੀ ਦਾਣਾ ਪਾਣੀ ਪਾਉਂਦੇ ਆ ਚੱਲ ਕੇ, ਵੇਹਨੇ ਉਹਨਾਂ ਨੂੰ ਵੀ, ਰੱਖਦੇ ਆ ਪਾਣੀ, ਦਾਣਾ ਪਾਣੀ ਰੱਖਦੇ ਉਹਨਾਂ ਨੂੰ ਵੀ। ਆਹ ਆਪਣਾ ਬੰਦਾ ਖਾਸ ਆ ਬਈ, ਵੇਖ ਲਓ ਇਹਨੂੰ। ਨਾਂ ਦੱਸ ਦੇ ਆਪਦਾ।
ਬਈ ਮੈਂ ਗੁਰਸ਼ਾਨ ਸਿੰਘ।
ਪਿੰਡ ਕਿਹੜਾ?
ਪਿੰਡ ਡੱਲੇਵਾਲਾ।
ਤੂੰ ਵੀ ਦੱਸ ਦੇ ਬਈ ਨਾਂ।
ਆਪਦਾ ਬਈ?
ਮਨਿੰਦਰ ਸਿੰਘ।
ਆਵੇ ਬਈ, ਬਾਹਰ ਵੀ ਰੱਖੇ ਆਪਣੇ ਜਾਨਵਰ ਬਈ, ਆਵੇ।
ਇਹਨਾਂ ਨੂੰ ਵੀ ਦਾਣੇ ਦੂਣੇ ਪਾਉਂਦੇ ਆ ਬਈ, ਜਾਂ ਦਾਣੇ ਪਾ ਕੇ ਲਿਆ ਟਰੇ 'ਚ।
ਆ ਜਾਣਾ।
ਇੱਕ ਢੱਕਣੀ ਪਾ ਲਿਆਈ ਬਹੁਤ।
ਠੀਕ ਆ।
ਆਹ ਵੀ ਬੱਚੇ ਬੁੱਚੇ ਕੱਢੀ ਬੈਠੇ ਆ ਬਈ ਜਾਨਵਰ ਆਪਣੇ ਸਾਰੇ। ਆਂਡੇ ਉਂਡੇ ਰੱਖੀ ਜਾਂਦੇ ਆ। ਪਾਣੀ ਪੂਰਾ ਓਕੇ ਆ ਬਈ। ਆ ਆਪਣੇ ਬਈ ਡਾਉਣ ਵਾਲੇ ਆ ਪੱਠੇ ਪੱਠੀਆਂ। ਆਪਾਂ ਖੁੱਡੇ ਪਾਉਣੇ ਆ ਬਈ ਤੇ ਫੇਰ ਆਪਾਂ ਪਾਇਆ ਕਰਾਂਗੇ ਵੀਡੀਓ। ਵਧੀਆ ਸ਼ੌਂਕ ਕਰਾ ਕਬੂਤਰ ਦਾ। ਆ ਵੇਖੋ ਬਈ ਆਪਣਾ ਜਿਹੜਾ ਕੌਣੀ ਵਾਲਾ ਬਈ ਆਪਣਾ ਬਾਜੀ ਜਿੱਤਿਆ ਸੀ, ਉਹਦਾ ਭਰਾ ਬਈ ਇਹ ਸ਼ਾਹ ਅੱਖਾ। ਇਹ ਵੀ ਬਹੁਤ ਉੜਦੇ ਆ ਬਈ ਘਰੇ ਸ਼ਾਹ ਅੱਖੇ ਆਪਣੇ। ਰੱਖ ਤੇ ਬਈ ਇਹਨਾਂ ਨੂੰ ਵੀ ਦਾਣੇ ਆਪਾਂ।
ਆਵੇ ਬਾਈ, ਖਾਈ ਜਾਂਦੇ, ਬੱਚੇ ਵੀ ਕੱਢੀ ਬੈਠੇ।
ਆਵੇ ਦਾਣੇ ਦੂਣੇ ਖਾਂਦੇ ਆ ਬਈ ਹੁਣ ਫਿਰ ਕਬੂਤਰ।
ਬੱਚੇ ਵੀ ਕੱਢੀ ਜਾਂਦੇ ਬਾਈ, ਬੱਚੇ ਵੀ ਕੱਢੇ ਆ। ਉਹ ਬਈ ਬੱਚੇ।
ਆਂਡੇ ਵੀ ਰੱਖੇ ਆ, ਉਹ ਬੱਚੇ ਕੱਢੀ ਬੈਠੇ ਆ ਬਈ।
ਇੱਕ ਆ ਇਹਨੇ।
ਉਹ ਬੈਠੇ ਬੱਚੇ। ਆ ਕਬੂਤਰ ਬੈਠਾ ਆਂਡੇ ਰੱਖੀ ਬੈਠਾ ਲਾਲ ਚੀਨਾ ਆਪਣਾ। ਉਹ ਕਾਲਾ ਚੀਨਾ ਵੀ ਆਂਡਿਆਂ ਤੇ ਬੈਠਾ ਬਈ।
ਕੀ ਕਰਨਾ ਹੈ?
ਇੱਧਰ ਬਈ ਆਵੇ ਸ਼ਾਹ ਅੱਖਾ ਬੱਚਾ ਕੱਢੀ ਬੈਠਾ ਇੱਕ। ਕੁਕੜੀ ਵੀ ਰੱਖੀ ਆ ਬਈ ਆਪਣੇ ਦੇਸੀ, ਆਂਡੇ ਦਿੰਦੀ ਆ ਇਹ।
ਆਂਡੇ ਦਿੰਦੀ ਆ ਬਾਈ। ਆ ਗਈ ਬਾਈ।
ਇੱਕ ਹੀ ਆ ਬਈ।
ਆ ਗਈ।
ਉਹ ਪਾਣੀ ਪੀਣ ਗਈ ਆ ਵਿਚਾਰੀ ਹੁਣ, ਧਿਆਈ ਸੀਗੀ।
ਹੋ ਗਈ ਬਾਈ, ਆਈ ਆਈ ਸੀ।
ਬਾਕੀ ਆ ਵੇਖੋ ਬਈ ਜਾਨਵਰ ਆਪਣੇ
ਆ ਯਾਰ, ਆਲੇ ਬੱਚਾ ਤੇਰਾ। ਓਏ, ਆਲੇ ਬੱਚੇ ਦੀ ਬਣਾ, ਆਲੇ ਦੀ। ਗੁਰੀ ਓਏ, ਆਲੇ ਬੱਚੇ ਦੀ ਬਣਾ।
ਖਾਈ ਜਾਂਦੇ ਆ ਜਾਨਵਰ ਇੱਧਰ ਦਾਣੇ ਬਈ ਆਪਣੇ। ਬਹੁਤ ਕਬੂਤਰੀ ਵੀ ਰੱਖ ਲੂਗੀ ਬਈ ਆਂਡਾ ਅੱਜ ਸਵੇਰ। ਇਹ ਬਈ ਆਪਣਾ ਕੌਣੀ ਵਾਲੇ ਦਾ ਮਾਂ ਪਿਓ ਆ, ਜਿਹੜਾ ਆਪਣਾ ਕੌਣੀ ਜਿੱਤਿਆ ਸੀ ਸ਼ਾਹ ਅੱਖਾ, ਉਹਦਾ ਮਾਂ ਪਿਓ ਬਈ ਇਹ। ਬਾਕੀ ਕਬੂਤਰ ਚੈੱਕ ਕਰੋ ਬਈ ਆਪਣੇ।
ਗੁਰੀ, ਆ ਕਬੂਤਰੀ ਦੀ ਬਣਾ ਗੁਰੀ।
ਬੱਚਾ ਚੈੱਕ ਕਰੋ ਬਈ ਆਪਣਾ, ਇਹ ਵੀ ਹੁਣ ਤਾਂ ਬਈ ਖਾਣ ਲੱਗ ਗਿਆ ਦਾਣੇ ਵਿੱਚ ਕਬੂਤਰਾਂ ਦੇ। ਬੱਚਾ ਦੱਸੋ ਕਿਵੇਂ ਲੱਗਾ ਬਈ, ਕੁਆਲਿਟੀ ਚੈੱਕ ਕਰੋ ਬੱਚੇ ਦੀ।
ਚਲੋ ਠੀਕ ਆ ਬਾਈ, ਖਾਂਦੇ ਆ ਦਾਣੇ ਦੂਣੇ ਤੇ ਚੱਕਦੇ ਆ ਫਿਰ ਆਪਾਂ ਟਰੇ ਟਰੂ ਬਾਹਰ ਕੱਢਦੇ ਆ।
ਧੰਨਵਾਦ ਹੈ ਤੁਹਾਡਾ, ਧੰਨਵਾਦ।
ਧੰਨਵਾਦ ਸਾਰਿਆਂ ਦਾ ਬਈ। ਆ ਮੌਸਮ ਚੈੱਕ ਕਰੋ ਬਈ, ਬੱਦਲਵਾਈ ਬਣੀ ਪਈ ਆ ਪੂਰੀ।
ਆ ਜਾਂਦੇ ਹੋਈ।
ਆਵੇ ਬਈ, ਆ ਕਬੂਤਰ ਵੀ ਉੱਡੇ ਫਿਰਦੇ ਪਤਾ ਨਹੀਂ ਕਿਸੇ ਦੇ, ਆਹ ਨਾਲ ਦੇ ਗਵਾਂਢੀਆਂ ਦੇ ਆਪਣਿਆਂ ਦੇ। ਬੱਦਲ ਚੈੱਕ ਕਰੋ ਬਈ, ਬੱਦਲ ਬਹੁਤ ਬਣਿਆ ਪਿਆ ਹੈਗਾ। ਚਲੋ ਮਿਲਦੇ ਆਂ ਬਈ ਫਿਰ ਕੱਲ ਨੂੰ ਨਵੇਂ ਵਲੌਗ ਨਾਲ, ਤੇ ਮਿਲਦੇ ਆਂ ਫਿਰ ਕੱਲ ਨੂੰ ਬਈ। ਬਾਏ। ਸਾਰੇ ਲਾਈਕ, ਕਮੈਂਟ
ਕਮੈਂਟ, ਸ਼ੇਅਰ, ਲਾਈਕ ਕਰ ਦੇਣਾ,
ਤੇ ਫੋਲੋ ਕਰ ਲਓ ਇਹ ਪੇਜ ਨੂੰ,
ਫੁੱਲ
ਫੋਲੋ ਕਰ ਲਓ ਜੀ,
ਸਬਸਕ੍ਰਾਈਬ ਕਰ ਲਓ ਇਹ ਸਾਰੇ ਭਰਾ।
ਸਬਸਕ੍ਰਾਈਬ ਕਰ ਲਓ ਜੀ ਸਾਰੇ ਭਰਾ।
ਆਹ ਆਪਣਾ ਉਸਤਾਦ ਆ ਬਈ, ਘੁੱਗੀ ਉਸਤਾਦ। ਆਹ ਮੁੰਡਾ ਅਮਰਿੰਦਰ ਆ, ਮਨਿੰਦਰ।
ਆਈ।